ਦਲਬਾਰਾ ਜੀ, ਜਿਵੇਂ ਤੁਹਾਡਾ ਗੀਤ ਆ, ਤੁਸੀਂ ਦੱਸ ਰਹੇ ਹੋ 2018 ਤੋਂ ਹੈ ਤੇ ਹੁਣ ਤੱਕ ਤਕਰੀਬਨ ਹਰ ਥਾਂ ਤੇ ਇਹ ਚੱਲ ਰਿਹਾ ਕੀ ਇਸ ਗੀਤ ਦਾ ਕੋਈ ਐਡਵਾਂਟੇਜ ਤੁਹਾਨੂੰ ਮਿਲਿਆ ਕੋਈ ਕਿਸੇ ਨੇ?
ਜੀ। ਨਹੀਂ, ਐਡਵਾਂਟੇਜ ਜੀ ਦੱਸਦਾ ਮੈਂ ਤੁਹਾਨੂੰ, ਇਹ ਗਾਣਾ ਜੱਸ ਰਿਕਾਰਡ ਕੰਪਨੀ ਵੱਲੋਂ ਆਇਆ ਸੀਗਾ ਤੇ ਜਦੋਂ ਐਡਵਾਂਟੇਜ ਤਾਂ ਚਲੋ ਕੀ ਮਿਲਣਾ, ਉਹਨਾਂ ਨਾਲ ਗੱਲਬਾਤ ਕਰੀ ਸੀਗੀ, ਉਹਨਾਂ ਨੇ ਸਾਰ ਵੀ ਨਹੀਂ ਲਈ ਸੀ ਸਾਡੀ ਮੁੜ ਕੇ।
ਅੱਛਾ, ਲਿਖਣੀ ਇੱਕ ਬਹੁਤ ਗਹਿਰਾ ਵਿਸ਼ਾ ਹੈਗਾ ਤੁਹਾਡੇ ਇਹ ਮਨ ਦੇ ਵਿੱਚ ਕਿਵੇਂ ਵਿਚਾਰ ਆਏ, ਕਦੋਂ ਤੋਂ ਤੁਸੀਂ ਇਸ ਲਿਖਣ ਗੀਤਕਾਰੀ ਨਾਲ ਜੁੜੇ ਹੋਏ ਹੋ?
ਜੀ। ਮੈਨੂੰ ਤਕਰੀਬਨ ਜੀ ਲਿਖਦੇ ਨੂੰ 14 ਸਾਲ ਹੋ ਗਏ ਨੇ ਤੇ 14 ਸਾਲ ਪਹਿਲਾਂ ਤੋਂ ਯਾਨੀ ਕਿ ਆ ਰਹੇ ਨੇ ਮੇਰੇ ਗਾਣੇ।
ਜੀ।
ਇੱਕ ਗਾਣਾ ਮਤਲਬ ਅੱਜ ਤੋਂ 10-11 ਸਾਲ ਪਹਿਲਾਂ ਬੜਾ ਸੁਪਰ ਹਿੱਟ ਹੋਇਆ ਸੀਗਾ ਜੀ ਮੇਰਾ, ਉਹ ਸੀਗਾ ਜੀ ਬਾਣ ਵਾਲਾ ਮੰਜਾ ਸੀਗਾ ਗਾਣੇ ਦਾ ਨਾਮ
ਜਿਹੜਾ ਨਵਾਂ ਤੁਹਾਡਾ ਗਾਣਾ ਕੁਦਰਤ ਰੰਗ ਦੇ ਦੋ ਬੋਲ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨੇ ਚਾਹੋ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਇਹਦੇ 'ਚ ਅਸੀਂ ਇੱਕ ਵੱਖਰਾਪਣ ਲੈ ਕੇ ਆ ਰਹੇ ਹਾਂ।
ਜੀ। ਵੈਸੇ ਚਲੋ ਤੁਸੀਂ ਕਹਿ ਤਾ ਮੈਂ ਕਰ ਦਿੰਦਾ, ਪਰ ਚੱਕਰ ਦੱਸਾਂ ਕੀ ਆ, ਕਾਫੀ ਕੰਪਨੀਆਂ ਨਾਲ ਸਾਡੀ ਗੱਲ ਚੱਲ ਰਹੀ ਆ ਤੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਨਾ ਕਿਤੇ ਲੀਕ ਹੋ ਜਾਵੇ, ਚੱਕਰ ਇਹ ਆ ਜੀ।
ਓਕੇ, ਨਹੀਂ ਠੀਕ ਹੈ।
ਇਹ ਚੱਕਰ ਹੈ ਜੀ, ਨਹੀਂ ਤਾਂ ਕੋਈ ਚੱਕਰ ਨਹੀਂ ਸੀਗਾ ਜੀ। ਤੁਸੀਂ ਕਹਿੰਦੇ ਹੋ ਦੋ ਲਾਈਨਾਂ ਬਸ
ਹਾਂ, ਲੋਕਾਂ ਨੂੰ ਮਤਲਬ ਵੱਖਰਾਪਣ ਪਤਾ ਲੱਗ ਜਾਂਦਾ ਹੁੰਦਾ।
ਜੀ।
ਹਾਂ
ਮੈਂ ਸ਼ਬਦ ਹੀ ਗਾ ਕੇ ਦੱਸ ਦਿੰਦਾ ਜੀ, ਮੈਨੂੰ ਗਾਉਣਾ ਨਹੀਂ ਆਉਂਦਾ, ਬੋਲ ਕੇ ਦੱਸ ਦਿੰਦਾ।
ਹਾਂ, ਬੋਲ ਕੇ ਦੱਸ ਦਿਓ।
ਕਹਿੰਦੇ ਜੀ, ਵਕਤ ਹੱਥਾਂ ਚੋਂ ਲੰਘ ਨਾ ਜਾਵੇ, ਕੀ ਕਹੀਏ ਕੁਝ ਸਮਝ ਨਾ ਆਵੇ, ਉਹਨੂੰ ਬਹੁਤ ਉਮੀਦਾਂ ਤੇਥੋਂ, ਤੂੰ ਪਤਾ ਨਹੀਂ ਕੀ ਕੁਝ ਚਾਹਵੇਂ, ਜੇ 1% ਵੀ ਕਰਦਾ ਏ ਉਹਨੇ ਦੁੱਗਣਾ ਝੋਲੀ ਪਾਉਣਾ ਏ।
ਕਿਹੋ ਜਿਹੇ ਜਿਹੇ ਤੁਸੀਂ ਮਤਲਬ ਉਹ ਪਹਿਲੂ ਦੇਖੇ ਨੇ, ਤੁਸੀਂ ਕਹਿ ਰਹੇ ਹੋ ਵੀ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜੀ, ਕੋਈ ਸਾਰ ਨਹੀਂ ਲਈ, ਤੇ ਕਿਵੇਂ ਮਹਿਸੂਸ ਹੁੰਦਾ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਵੇਖ ਕੇ?
ਜੀ ਜੀ। ਦੇਖੋ ਜੀ, ਗੀਤਕਾਰੀ ਵਿੱਚ ਤਾਂ ਕਦੇ ਕਿਸੇ ਨੂੰ ਕੁਝ ਮਿਲਿਆ ਹੀ ਨਹੀਂ ਜੀ।
ਬਾਈ ਜੀ ਬਹੁਤ ਵਧੀਆ ਇਨਸਾਨ ਨੇ ਤੇ ਬੜਾ ਘੈਂਟ ਲਿਖਦੇ ਨੇ। ਤੇ ਬਾਈ ਨੂੰ ਇੱਕ ਗੱਲ ਕਹੀ ਆ, ਬਾਈ ਤੈਨੂੰ ਕਿਤੇ ਵੀ ਲੋੜ ਪਵੇ, ਅੱਧੀ ਰਾਤ ਲੋੜ ਪਵੇ, ਤੇਰੇ ਨਾਲ ਖੜਾ। ਬਾਕੀ ਕਿਸੇ ਦੀ ਮਿਹਨਤ ਕਰਕੇ ਤੇਰਾ ਗਾਣਾ ਨਾ ਦੇਈਂ ਕਿਸੇ ਨੂੰ।
ਹੁੰਦਾ ਜੀ।
ਜੇ ਗਾਣਾ ਦੇਣਾ ਤਾਂ ਦੇਣਾ ਵੀ ਚੜ੍ਹਦੀ ਕਲਾ ਵਾਲੇ ਬੰਦੇ ਨੂੰ ਆ। ਬਾਕੀ ਸਫਾਕ ਬਾਈ ਬੜਾ ਘੈਂਟ ਬੰਦਾ, ਗਾਉਂਦਾ ਵੀ ਬਹੁਤ ਸੋਹਣਾ ਤੇ ਬਾਈ ਨੂੰ ਫੁੱਲ ਸਪੋਰਟ ਵੀ ਆ। ਤੇ ਬਾਈ ਬਾਕੀ ਗਾਣਾ ਕੁਦਰਤ ਦਾ ਜਿਹੜਾ ਰੰਗ ਆ 2 ਆ ਰਿਹਾ ਨਵਾਂ, ਤੇ ਤੁਸੀਂ ਉਹਨੂੰ ਬਾਕੀ ਬਹੁਤ ਸਾਰਾ ਪਿਆਰ ਦੇਣਾ। ਗੀਤ ਸੁਣ ਕੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਗਾਣਾ ਕਿਵੇਂ ਲੱਗਿਆ।
ਪਹਿਲਾਂ ਅਸੀਂ 84 ਝੱਲੀ ਹੜ੍ਹ ਆਏ ਵੀ ਜਰ ਲਾਂਗੇ, ਫਸਲਾਂ ਘਰ ਤੇ ਕੋਠੀਆਂ ਬਹਿ ਗਏ ਫੇਰ ਤੋਂ ਉੱਤੇ ਕਰ ਲਾਂਗੇ। ਅਸੀਂ ਹਿੱਕ ਤੇ ਗੋਲੇ ਝੱਲਣ ਵਾਲਿਆਂ, ਪੁੱਛ ਲਿਓ ਕਦੇ ਤੋਪਾਂ ਨੂੰ, ਚੜ੍ਹਦੇ ਪਾਣੀ ਕੀ ਡੋਬਣਗੇ ਚੜ੍ਹਦੀ ਕਲਾ ਦਿਆਂ ਲੋਕਾਂ ਨੂੰ।
ਦੋਸਤੋ, ਕੁਦਰਤ ਇਸ ਸੰਸਾਰ ਨੂੰ ਚਲਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾ ਰਹੀ ਹੈ ਔਰ ਕੁਦਰਤ ਦੇ ਰੰਗਾਂ ਨੂੰ ਸਮੇਂ-ਸਮੇਂ ਤੇ ਗੀਤਕਾਰਾਂ ਨੇ, ਗਾਇਕਾਂ ਨੇ, ਸ਼ਾਇਰਾਂ ਨੇ ਉਜਾਗਰ ਕੀਤਾ ਹੈਗਾ। ਔਰ ਪਿਛਲੇ ਦਿਨੀ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਇਹਨਾਂ ਹੜ੍ਹਾਂ ਦੌਰਾਨ ਇੱਕ ਬਹੁਤ ਜ਼ਿਆਦਾ ਗੀਤ ਚਰਚਾ ਦੇ ਵਿੱਚ ਰਿਹਾ, ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਔਰ ਇਹ ਗੀਤ ਕਾਫੀ ਜ਼ਿਆਦਾ ਮਕਬੂਲ ਹੈ। ਔਰ ਜੋ ਇਹਦੀ ਪਿਛੋਕੜ ਦੀ ਗੱਲ ਕੀਤੀ ਜਾਵੇ, ਇਹ ਗੀਤ 2018 ਤੋਂ ਮਾਰਕੀਟ ਦੇ ਵਿੱਚ ਚੱਲ ਰਿਹਾ। ਪਰ ਇੱਥੇ ਇੱਕ ਵਿਡੰਬਨਾ ਇਹ ਦੇਖਣ ਨੂੰ ਮਿਲ ਰਹੀ ਹੈ ਵੀ ਇਸ ਗੀਤ ਦੇ ਜਨਮਦਾਤਾ ਨੇ ਜੋ ਔਰ ਗਾਇਕ ਨੇ, ਉਹਨਾਂ ਦੀ ਇੰਨੀ ਪਹਿਚਾਣ ਨਹੀਂ ਬਣ ਸਕੀ। ਅੱਜ awaztv punjab ਇਹ ਉਪਰਾਲਾ ਕਰਨ ਜਾ ਰਿਹਾ, ਇਸ ਗੀਤ ਦੇ ਜੋ ਰਚੇਤਾ ਨੇ ਦਿਲਬਾਰਾ ਛਪਾਰ ਨਾਲ ਤੁਹਾਨੂੰ ਰੂਬਰੂ ਕਰਵਾਇਆ ਜਾਵੇ ਔਰ ਉਹਨਾਂ ਤੋਂ ਉਹਨਾਂ ਦੇ ਗਾਇਕ ਲੇਖਣੀ ਦੇ ਜੋ ਜੀਵਨ ਬਾਰੇ ਆਪਾਂ ਗੱਲਬਾਤ ਕਰ ਸਕੀਏ। ਉਮੀਦ ਕਰਦਾ ਵੀ ਤੁਹਾਨੂੰ ਇਹ ਸਾਡੀ ਗੱਲਬਾਤ ਪਸੰਦ ਆਵੇਗੀ। ਦਿਲਬਾਰਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ awaztv punjab ਤੇ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਤੁਹਾਡੀ ਟੀਮ ਦਾ ਤੇ ਆਵਾਜ਼ ਪੰਜਾਬ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ
ਦਿਲਬਾਰਾ ਜੀ, ਸਭ ਤੋਂ ਜਿਹੜੀ ਗੱਲ ਸਟਾਰਟਿੰਗ 'ਚ ਮੈਂ ਕਹਿ ਕੇ ਹਟਿਆ ਬਈ ਗੀਤ ਤੁਹਾਡਾ ਕਾਫੀ ਮਕਬੂਲ ਆ, ਪਰ ਤੁਹਾਡੀ ਪਹਿਚਾਣ ਨਹੀਂ।
ਜੀ।
ਅਸੀਂ ਚਾਹੁੰਦੇ ਹਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਪਹਿਲਾਂ ਆਪਣੇ ਪਿਛੋਕੜ ਬਾਰੇ ਜਾਣਕਾਰੀ ਦਿਵੋ।
ਮੇਰਾ ਵੀਰ ਪਿੰਡ ਛਪਾਰ ਹੈ ਜੀ।
ਜੀ।
ਤੇ ਕਹਿ ਦਈਏ ਗੁਰੂਆਂ ਪੀਰਾਂ ਦੀ ਧਰਤੀ, ਹੁਣ ਮੇਲਾ ਲਾ ਕੇ ਹਟਿਆ, ਛਪਾਰ ਵਾਲਾ ਮੇਲਾ ਬੜਾ ਮਸ਼ਹੂਰ ਆ ਜੀ।
ਬਿਲਕੁਲ।
ਤੇ ਫੈਮਿਲੀ ਦੇ ਵਿੱਚ ਮਾਤਾ ਪਿਤਾ ਤਾਂ ਚਲੋ ਐਕਸਪਾਇਰ ਹੋਏ ਹੋਏ ਨੇ ਜੀ ਕਾਫੀ ਟਾਈਮ ਦੇ, ਪਰ ਜੇ ਹੁਣ ਹੁੰਦੇ ਤਾਂ ਗੱਲ ਹੀ ਕੁਛ ਹੋਰ ਸੀਗੀ।
ਓਕੇ।
ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਸੀ।
ਅੱਛਾ, ਲਿਖਣੀ ਇੱਕ ਬਹੁਤ ਗਹਿਰਾ ਵਿਸ਼ਾ ਹੈਗਾ।
ਜੀ।
ਦਿਲਬਾਰਾ ਜੀ, ਵੱਡੀ ਜਿਹੜੀ ਗੱਲ ਆ, ਤੁਹਾਡਾ ਇੱਕ ਜੇ ਮਕਬੂਲ ਗੀਤ ਆ ਕੁਦਰਤ ਰੰਗ ਆ, ਇਹਦਾ ਕਿਵੇਂ ਫੁਰਨਾ ਫੁਰਦਾ?
ਜੀ। ਘਰ ਦੇ ਹਾਲਾਤ ਵੀ ਕੁਛ ਇਹੋ ਜਿਹੇ ਸੀਗੇ ਜੀ।
ਜੀ।
ਫਾਦਰ ਛੋਟੀ ਉਮਰ ਦੇ ਵਿੱਚ, ਮਤਲਬ ਜਦ ਮੇਰੀ ਛੋਟੀ ਉਮਰ ਸੀ ਉਦੋਂ ਐਕਸਪਾਇਰ ਹੋ ਗਏ ਸੀਗੇ ਜੀ।
ਉਹ
ਤੇ ਕਈ ਵਾਰ ਹੁਣ ਫਾਦਰ ਐਕਸਪਾਇਰ ਹੋ ਗਏ, ਮੈਂ ਕੋਈ ਲੈਂਡਲੋਰਡ ਪਰਿਵਾਰ ਤੋਂ ਤਾਂ ਹੈ ਨਹੀਂ ਸੀਗਾ ਜੀ, ਹਨਾ।
ਜੀ ਜੀ ਬਿਲਕੁਲ।
ਤੇ ਮੰਮੀ ਲੋਕਾਂ ਦੇ ਭਾਂਡੇ ਭੁੰਡੇ ਧੋ ਕੇ ਸਾਨੂੰ ਪੜ੍ਹਾਇਆ ਲਿਖਾਇਆ ਉਹਨਾਂ ਨੇ। ਤੇ ਮੀਂਹ ਬਾਰਿਸ਼ਾਂ ਪੈਂਦੀਆਂ ਸੀ ਤੇ ਫਾਦਰ ਨਹੀਂ ਸਿਰ ਤੇ ਹੋਣ ਤੇ ਛੱਤਾਂ ਚੋਣ ਲੱਗ ਜਾਂਦੀਆਂ ਸੀ ਜੀ।
ਉਹ
ਉਹ ਫਿਰ ਜਦੋਂ ਮਾਤਾ ਨੂੰ ਪੁੱਛਦੇ ਸੀ ਬਈ ਛੱਤਾਂ ਚੋਂਦੀਆਂ ਮੰਮੀ, ਕਹਿੰਦੀ ਕੋਈ ਗੱਲ ਨਹੀਂ ਪੁੱਤ, ਇਹ ਤਾਂ ਕੁਦਰਤੀ ਗੱਲਾਂ ਨੇ, ਜੋ ਕੁਦਰਤ ਨੇ ਕਰਨਾ ਕਰ ਹੀ ਦੇਣਾ। ਸ਼ਾਇਦ ਉਸ ਤਰ੍ਹਾਂ ਦੀਆਂ ਗੱਲਾਂ ਦਿਮਾਗ ਦੇ ਵਿੱਚ ਬੈਠੀਆਂ ਹੋਈਆਂ ਸੀ ਜਿਹਤੋਂ ਪ੍ਰਭਾਵਿਤ ਹੋ ਕੇ ਮੇਰੇ ਤੋਂ ਇਹ ਗਾਣਾ ਲਿਖਿਆ ਗਿਆ ਜੀ।
ਜੀ, ਅੱਛਾ, ਇਹ ਗਾਣਾ ਕਦੋਂ ਰਿਕਾਰਡ ਕੀਤਾ ਗਿਆ?
ਇਹ ਗਾਣਾ ਕੀਤਾ ਸੀਗਾ ਜੀ 2018 ਦੇ ਵਿੱਚ ਰਿਕਾਰਡ।
ਠੀਕ।
ਜੀ।
ਕਿਹਦੀ ਕੰਪਨੀ ਸੀ, ਕਿਹਨੇ ਗਾਇਆ ਸੀ?
ਇਹ ਸੀਗੀ ਜੱਸ ਰਿਕਾਰਡ ਕੰਪਨੀ ਸੀਗੀ ਜੀ, ਤੇ ਦੋ ਸਿੰਗਰਾਂ ਨੇ ਗਾਇਆ ਸੀਗਾ ਜੀ ਇਹ।
ਜੀ।
ਇੱਕ ਤਾਂ ਅਸ਼ਫਾਕ ਮਲਿਕ ਪੰਜਾਬ ਪੁਲਿਸ ਦੇ ਵਿੱਚ ਨੇ, ਤੇ ਦੂਸਰੇ ਵੀਰ ਨੇ ਆਪਣੇ ਫਿਰੋਜ਼ ਖਾਨ ਜੀ ਦੇ ਭਤੀਜਾ ਜੀ ਆਰਿਫ ਅਲੀ ਜੀ।
ਜੀ ਜੀ, ਆਰਫ ਅਲੀ ਨੇ।
ਜੀ, ਉਹਨਾਂ ਦੋਨਾਂ ਨੇ ਗਾਇਆ
ਦਰਬਾਰਾ ਜੀ, ਜਿਵੇਂ ਤੁਹਾਡਾ ਗੀਤ ਆ, ਤੁਸੀਂ ਦੱਸ ਰਹੇ ਹੋ 2018 ਤੋਂ ਹੈ ਤੇ ਹੁਣ ਤੱਕ ਤਕਰੀਬਨ ਹਰ ਥਾਂ ਤੇ ਇਹ ਚੱਲ ਰਿਹਾ, ਕੀ ਇਸ ਗੀਤ ਦਾ ਕੋਈ ਐਡਵਾਂਟੇਜ ਤੁਹਾਨੂੰ ਮਿਲਿਆ ਕੋਈ ਕਿਸੇ ਲਈ?
ਜੀ। ਨਹੀਂ, ਐਡਵਾਂਸ ਜੀ ਦੱਸਦਾ ਮੈਂ ਤੁਹਾਨੂੰ, ਇਹ ਗਾਣਾ ਜੱਸ ਰਿਕਾਰਡ ਕੰਪਨੀ ਵੱਲੋਂ ਆਇਆ ਸੀਗਾ, ਤੇ ਜਦੋਂ ਐਡਵਾਂਟੇਜ ਤਾਂ ਚਲੋ ਕੀ ਮਿਲਣਾ, ਉਹਨਾਂ ਨਾਲ ਗੱਲਬਾਤ ਕਰੀ ਸੀਗੀ, ਉਹਨਾਂ ਨੇ ਸਾਰ ਵੀ ਨਹੀਂ ਲਈ ਸੀ ਸਾਡੀ ਮੁੜ ਕੇ ਜੀ।
ਉਹ
ਸਾਡਾ ਹੁਣ ਕੁਦਰਤ ਦੇ ਰੰਗ 2 ਗਾਣਾ ਆ ਰਿਹਾ ਵਾ, ਤੇ ਉਹਦੇ ਵਾਸਤੇ ਜਸਵੀਰਪਾਲ ਰਿਕਾਰਡ, ਜੱਸ ਰਿਕਾਰਡ ਦੇ ਮਾਲਕ ਜਸਵੀਰਪਾਲ ਨੂੰ ਮੈਂ ਫੋਨ ਕਰਿਆ ਜੀ।
ਜੀ
ਤੇ ਮੈਂ ਫੋਨ ਕਰਿਆ, ਹਾਲਾਂਕਿ ਪਹਿਲਾਂ ਵੀ ਕਿੰਨੀ ਵਾਰ ਕਰਦਾ ਸੀਗਾ ਫੋਨ ਮੈਂ, ਤੇ ਉਹਨਾਂ ਨੇ ਨੰਬਰ ਤੱਕ ਸੇਵ ਨਹੀਂ ਕੀਤਾ ਮੇਰਾ, ਹੈ ਨਾ।
ਜੀ, ਅੱਛਾ,
ਚਲੋ ਯਾਨੀ ਕਿ ਪੁੱਛਣਾ ਤਾਂ ਕੀ ਸੀਗਾ। ਤੇ ਮੈਂ ਕਿਹਾ ਫੋਨ ਕਰਕੇ ਕਿਹਾ, ਮੈਂ ਕਿਹਾ ਸਰ ਵੀ ਮੈਂ ਦਿਲਬਾਰਾ ਛਪਾਰ ਬੋਲ ਰਿਹਾ, ਕੁਦਰਤ ਦੇ ਰੰਗ ਵਾਲਾ ਰਾਈਟਰ। ਕਹਿੰਦਾ ਠੀਕ ਹੈ ਜੀ, ਕਹਿੰਦਾ ਬੋਲੋ ਛੋਟੇ ਵੀਰ। ਮੈਂ ਕਿਹਾ ਸਾਡਾ ਕੁਦਰਤ ਦੇ ਰੰਗ 2 ਗਾਣਾ ਤਿਆਰ ਆ। ਤੇ ਕਹਿੰਦੇ ਬਹੁਤ ਵਧੀਆ ਗੱਲ ਆ, ਤੇ ਕਹਿੰਦੇ ਭੇਜੋ। ਮੈਂ ਕਿਹਾ ਭੇਜ ਦਿੰਦੇ ਹਾਂ ਜੀ, ਇਕੱਲੀ ਆਡੀਓ ਤਿਆਰ ਆ, ਤੇ ਤੁਸੀਂ ਕੀ ਕਰ ਸਕਦੇ ਹੋ? ਤੇ ਉਹਨਾਂ ਨੇ ਯਾਨੀ ਕਿ ਇੱਕ ਹਾਂ ਨਹੀਂ ਦਿੱਤਾ ਜੀ ਰਿਸਪੌਂਸ ਉੱਤੇ ਦੀ।
ਵਧੀਆ ਰਿਸਪੌਂਸ ਨਹੀਂ ਦਿੱਤਾ
ਉਹਨਾਂ ਨੇ ਇਹ ਗੱਲ ਕਹੀ ਆ, ਨਵੇਂ ਸਿੰਗਰਾਂ ਨੂੰ ਤਾਂ ਅਸੀਂ ਮੌਕਾ ਹੀ ਨਹੀਂ ਦਿੰਦੇ ਜੀ।
ਦੇਖ ਕੇ ਤੁਹਾਡਾ ਪਹਿਲਾ ਗੀਤ ਹਿੱਟ ਹੋ ਚੁੱਕਿਆ।
ਜੀ ਜੀ, ਉਹ ਮੇਰੇ ਦਿਲ ਨੂੰ ਬੜੀ ਠੇਸ ਪਹੁੰਚੀ ਇਸ ਗੱਲ ਨੂੰ ਸੁਣ ਕੇ, ਨਵੇਂ ਸਿੰਗਰਾਂ ਨੂੰ ਮੌਕਾ ਹੀ ਨਹੀਂ ਦਿੰਦੇ, ਹਾਲਾਂਕਿ ਮਕਬੂਲ ਬਹੁਤ ਹੋਇਆ ਗਾਣਾ
ਅੱਛਾ ਜੇ ਹਾਂ, ਉਹ ਤਾਂ ਗੱਲ ਕਾਫੀ ਜ਼ਿਆਦਾ ਚੱਲ ਰਹੀ ਹੈ, ਗਾਣਾ ਤੁਹਾਡਾ ਕਾਫੀ ਮਕਬੂਲ ਹੈ। ਅੱਛਾ, ਜਿਵੇਂ ਤੁਸੀਂ ਹੁਣ ਦੱਸਿਆ ਵੀ ਕੁਦਰਤ ਦੇ ਰੰਗ 2 ਜਿਹੜਾ ਲੈ ਕੇ ਆ ਰਹੇ ਹੋ, ਇਹਦੇ 'ਚ ਕਿਹੜੇ ਰੰਗ ਨੂੰ ਤੁਸੀਂ ਵਿਖਿਆਨ ਕੀਤਾ, ਕਿਸ ਤਰੀਕੇ ਦੀ ਚੀਜ਼ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਗਈ ਤੁਸੀਂ ਇਹਦੇ 'ਚ?
ਜੀ। ਇਹ ਮੈਂ ਦੱਸਦਾ ਜੀ, ਸਾਡਾ 2018 'ਚ ਗਾਣਾ ਹੋਇਆ, ਤੇ ਗਾਣਾ 3 ਸਾਲ ਮਤਲਬ ਸਾਇਲੈਂਟ ਰਿਹਾ, ਹਨਾ, ਕੁਛ ਨਹੀਂ ਪਤਾ ਲੱਗਿਆ ਲੋਕਾਂ ਨੂੰ ਕਿਹਨੇ ਗਾਇਆ ਕਿਹਨੇ ਲਿਖਿਆ, ਸਾਡੇ ਚਿਹਰੇ ਨਹੀਂ ਸਾਹਮਣੇ ਆਏ।
ਜੀ ਜੀ,
ਫਿਰ ਕੁਦਰਤ ਦੇ ਰੰਗ 2 ਯਾਨੀ ਕਿ ਜਦੋਂ ਮੈਂ ਲਿਖਿਆ ਤਾਂ ਮੇਰਾ ਇੱਕ ਦੋਸਤ ਆ ਜੀ, ਭੋਪਾ ਰਾਏ ਵੀਰ ਜੀ, ਸਾਡੇ ਨਾਲ ਬੈਠੇ ਨੇ, ਲਗਜ਼ਰੀ ਕਾਰ ਵਾਲੇ, ਇਹਨਾਂ ਲਗਜ਼ਰੀ ਗੱਡੀਆਂ ਦਾ ਬਿਜ਼ਨਸ ਆ ਜੀ। ਤੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਯਾਰ ਵੀ ਮੈਂ ਨਾ ਕੁਦਰਤ ਦੇ ਰੰਗ 2 ਗਾਣਾ ਲਿਖਿਆ ਵਾ ਬਈ, ਅਸ਼ਫਾਕ ਨੂੰ ਮੈਂ ਕਿਹਾ ਬਈ ਉਹ ਮੰਨ ਨਹੀਂ ਰਿਹਾ।
ਹਾਂ,
ਇਹ ਕਹਿੰਦਾ ਵੀ ਮੈਨੂੰ ਸੁਣਾ, ਕਹਿੰਦਾ ਕਿਵੇਂ ਲਿਖਿਆ। ਇਹਨੇ ਸੁਣਿਆ, ਇਹ ਕਹਿੰਦਾ ਮੈਂ ਕਰਦਾ ਗੱਲ। ਇਹਨੇ ਅਸ਼ਫਾਕ ਨਾਲ ਗੱਲ ਕਰੀ, ਕਹਿੰਦਾ ਯਾਰ ਗਾਣਾ ਬਹੁਤ ਸੋਹਣਾ ਕਰੋ। ਹਾਲਾਂਕਿ ਮੇਰੇ ਕਹਿਣ ਤੇ ਇੰਨਾ ਜ਼ੋਰ ਨਹੀਂ, ਯਾਨੀ ਕਿ ਇੰਨਾ ਪ੍ਰਭਾਵਿਤ ਨਹੀਂ ਹੋਇਆ। ਇਹਨੇ ਵੀਰ ਨੇ ਕਿਹਾ ਕਰ ਯਾਰ ਕੋਈ ਚੱਕਰ ਨਹੀਂ, ਹੌਸਲਾ ਦਿੱਤਾ ਇਹਨਾਂ ਨੇ, ਮਤਲਬ ਹਰੇਕ ਵਾਰ ਹੀ ਹੌਸਲਾ ਦਿੰਦਾ ਮੇਰਾ ਸਾਡੇ ਨਾਲ ਜੀ।
ਬਹੁਤ ਵਧੀਆ ਗੱਲ ਆ। ਜਦੋਂ ਯਾਰ ਦੋਸਤ ਨਾਲ ਖੜੇ ਹੋਣ ਤਾਂ ਬੰਦੇ ਦਾ ਵੈਸੇ ਹੀ ਜਿਹੜੀ ਸਫ਼ਰ ਆ ਉਹ ਅੱਧਾ ਰਹਿ ਜਾਂਦਾ ਤੇ ਮੰਜ਼ਿਲ ਨੂੰ ਬੰਦਾ ਛੇਤੀ ਪਹੁੰਚਦਾ। ਅੱਛਾ, ਮੈਂ ਜੇ ਤੁਸੀਂ ਉਹ ਦੋ ਜਿਹੜਾ ਨਵਾਂ ਤੁਹਾਡਾ ਗਾਣਾ ਕੁਦਰਤ ਰੰਗ ਦੇ ਦੋ ਬੋਲ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨੇ ਚਾਹੋ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਇਹਦੇ 'ਚ ਅਸੀਂ ਇੱਕ ਵੱਖਰਾਪਣ ਲੈ ਕੇ ਆ ਰਹੇ ਹਾਂ।
ਜੀ। ਵੈਸੇ ਚਲੋ ਤੁਸੀਂ ਕਹਿ ਤਾ ਮੈਂ ਕਰ ਦਿੰਦਾ, ਪਰ ਚੱਕਰ ਦੱਸਾਂ ਕੀ ਆ, ਕਾਫੀ ਕੰਪਨੀਆਂ ਨਾਲ ਸਾਡੀ ਗੱਲ ਚੱਲ ਰਹੀ ਆ, ਤੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਨਾ ਕਿਤੇ ਲੀਕ ਹੋ ਜਾਵੇ, ਚੱਕਰ ਇਹ ਆ ਜੀ।
ਓਕੇ,
ਹਾਂ, ਇਹ ਚੱਕਰ ਹੈ ਜੀ, ਨਹੀਂ ਤਾਂ ਕੋਈ ਚੱਕਰ ਨਹੀਂ ਸੀਗਾ ਜੀ।
ਨਹੀਂ ਠੀਕ ਹੈ,
ਤੁਸੀਂ ਕਹਿੰਦੇ ਹੋ ਦੋ ਲਾਈਨਾਂ ਬਸ
ਹਰ ਲੋਕਾਂ ਨੂੰ ਮਤਲਬ ਵੱਖਰਾਪਣ ਪਤਾ ਲੱਗ ਜਾਂਦਾ ਹੁੰਦਾ।
ਜੀ।
ਹਾਂ
ਮੈਂ ਸ਼ਬਦ ਹੀ ਗਾ ਕੇ ਦੱਸ ਦਿੰਦਾ ਜੀ, ਮੈਨੂੰ ਗਾਉਣਾ ਨਹੀਂ ਆਉਂਦਾ, ਬੋਲ ਕੇ ਦੱਸ ਦਿੰਦਾ।
ਹਾਂ, ਬੋਲ ਕੇ ਦੱਸ ਦਿਓ।
ਕਹਿੰਦੇ ਜੀ, ਵਕਤ ਹੱਥਾਂ ਚੋਂ ਲੰਘ ਨਾ ਜਾਵੇ, ਕੀ ਕਹੀਏ ਕੁਝ ਸਮਝ ਨਾ ਆਵੇ, ਉਹਨੂੰ ਬਹੁਤ ਉਮੀਦਾਂ ਤੇਥੋਂ, ਤੂੰ ਪਤਾ ਨਹੀਂ ਕੀ ਕੁਝ ਚਾਹਵੇਂ, ਜੇ 1% ਵੀ ਕਰਦਾ ਏ ਉਹਨੇ ਦੁੱਗਣਾ ਝੋਲੀ ਪਾਉਣਾ ਏ। ਠੀਕ ਹੈ
ਬਹੁਤ ਵਧੀਆ ਚੀਜ਼ ਹੈ, ਇੱਕ ਬੜੀ ਗਹਿਰਾਈ ਦੇ ਵਿੱਚ ਲਿਖਿਆ ਗਿਆ। ਦਿਲਬਾਰਾ ਜੀ, ਤੁਸੀਂ ਕਹਿ ਰਹੇ ਹੋ ਵੀ ਕਾਫੀ ਲੰਮੇ ਸਮੇਂ ਤੋਂ ਗਾਇਕੀ ਦੇ ਖੇਤਰ ਨਾਲ ਜੁੜੇ ਹੋ, ਤੁਹਾਡਾ ਕਾਫੀ ਟਾਈਮ ਪਹਿਲਾਂ ਇੱਕ ਗਾਣਾ ਆਇਆ ਸੀ ਤੇ ਹੁਣ ਤੁਹਾਡਾ ਇੱਕ ਇਹ 2018 ਤੋਂ ਗਾਣਾ ਮਕਬੂਲ ਚੱਲ ਰਿਹਾ।
ਜੀ। ਜੀ
ਇਸ ਦੌਰਾਨ ਤੁਸੀਂ ਕਿ ਸਿੰਗਰਾਂ ਨੂੰ ਮਿਲੇ ਹੋਵੋਗੇ, ਗਾਣਾ ਦੇਣ ਦੀ ਵਾਰੀ ਕੋਸ਼ਿਸ਼ ਕੀਤੀ ਹੋ, ਕੀ ਕਿਸੇ ਸਿੰਗਰ ਨੇ ਜਾਂ ਕਿਸੇ ਕੰਪਨੀ ਨੇ ਤੁਹਾਡੀ ਬਾਂਹ ਫੜੀ?
ਹਾਂਜੀ ਹਾਂਜੀ, ਵੈਸੇ ਹਾਂਜੀ, ਨਹੀਂ ਜੀ, ਬਿਲਕੁਲ ਨਹੀਂ ਫੜੀ ਬਾਂਹ। ਤੇ
ਕੋਈ ਇਹੋ ਜਿਹਾ ਤਜਰਬਾ ਕੋਈ ਸਾਂਝਾ ਕਰਨਾ ਚਾਹੋ?
ਜੀ ਵੈਸੇ ਤੁਹਾਨੂੰ ਦੱਸਿਆ ਮੈਨੂੰ ਲਿਖਦੇ ਨੂੰ 14 ਸਾਲ ਹੋ ਗਏ ਜੀ, ਤੇ ਤਕਰੀਬਨ 10,000 ਤੋਂ ਉੱਤੇ ਗਾਣਾ ਮੇਰੇ ਕੋਲ ਲਿਖਿਆ ਪਿਆ ਜੀ, ਤੇ 30-35 ਗਾਣੇ ਮੇਰੇ ਮਤਲਬ ਆ ਗਏ ਨੇ, ਹੈ ਨਾ, ਜਿਹੜੇ ਦਰਸ਼ਕ ਦੇਖ ਰਹੇ ਨੇ, ਤੇ ਮੇਰੇ ਕੋਲ ਐਜ਼ ਏ ਪ੍ਰੂਫ ਆ ਜੀ ਸਾਰਾ ਕੁਛ।
ਜੀ, ਵਾਹ ਜੀ, ਜੀ ਵਾਹ ਜੀ ਵਾਹ,
ਤੇ ਵੈਸੇ ਮੈਂ ਦੱਸਦਾ, ਮੇਰੇ ਕਾਫੀ ਗਾਣੇ ਮੈਂ ਵੇਚੇ ਵੀ ਨੇ, ਵਿਕੇ ਵੀ ਨੇ ਜਿਹੜੇ ਆਏ ਨੇ।
ਓਕੇ
ਤੇ ਇੱਕ ਵਾਰ ਕੀ ਹੋਇਆ ਨਾ, ਪਟਿਆਲੇ ਸਿੰਗਰ ਆ ਬਹੁਤ ਫੇਮਸ, ਚਲੋ ਨਾਮ ਤਾਂ ਆਪਾਂ ਕਾਹਨੂੰ ਲੈਣਾ, ਸ਼ਾਇਦ ਇੰਟਰਵਿਊ ਦੇਖ ਕੇ ਉਹਨੂੰ ਪਤਾ ਲੱਗ ਜੇ।
ਜੀ।
ਤੇ ਉਹਨਾਂ ਨੇ ਗਾਣਾ ਲੈ ਲਿਆ ਮੇਰੇ ਤੋਂ ਜੀ, ਕਹਿੰਦੇ ਬਹੁਤ ਵਧੀਆ ਗਾਣਾ ਵਾ, ਬਈ ਤੂੰ ਇਹ ਗਾਣਾ ਪੂਰਾ ਕਰਕੇ ਆ ਜਾ, ਬਈ ਉੱਥੇ ਸਾਡਾ ਪ੍ਰੋਗਰਾਮ ਆ ਜੀ। ਤੇ ਮੈਂ ਆਪਣਾ ਮੋਟਰਸਾਈਕਲ ਚੱਕਿਆ NOC ਲਈ, ਮਤਲਬ ਐਫੀਡੇਵਿਟ ਬਣਵਾ ਲਿਆ ਜੀ, ਉਹਨੂੰ ਦੇਣਾ ਸੀ, ਪੇਮੈਂਟ ਲੈਣੀ ਸੀ। ਮੈਂ ਜਦੋਂ ਚਲਿਆ ਗਿਆ ਤੇ ਉਹਨੇ ਗਾਣਾ ਫੜ ਲਿਆ ਤੇ ਫਾਰਮ ਫੜ ਲਏ, ਤੇ ਉਹਦੇ ਬਾਅਦ ਉਹ ਪ੍ਰੋਗਰਾਮ ਲਾ ਰਿਹਾ ਸੀ ਮੈਰਿਜ ਪੈਲਸ ਦੇ ਵਿੱਚ। ਤੇ ਉਹਦੇ ਬਾਅਦ ਮੈਂ ਤਾਂ ਮੋਟਰਸਾਈਕਲ ਤੇ ਗਿਆ ਸੀ। ਉਹਦੇ ਬਾਅਦ ਪ੍ਰੋਗਰਾਮ ਲਾਉਣ ਦੇ ਬਾਅਦ ਜਦੋਂ ਮੈਨੂੰ ਲੱਗਿਆ ਵੀ ਹੁਣ ਮੈਨੂੰ ਚਲੋ ਪੇਮੈਂਟ ਮਿਲੂਗੀ, ਪ੍ਰੋਗਰਾਮ ਖਤਮ ਹੋ ਗਿਆ, ਤਾਂ ਉਹਦੇ ਬਾਅਦ ਉਹ ਗੱਡੀ ਦੇ ਵਿੱਚ ਬਹਿ ਗਿਆ। ਤੇ ਮੈਂ ਉਹਦੇ ਘੱਟੋ ਘੱਟ ਨਹੀਂ ਤਾਂ 4-5 ਕਿਲੋਮੀਟਰ, ਉਹ ਤਾਂ ਗੱਡੀਆਂ ਬਹੁਤ ਤੇਜ਼ ਚੱਲਦੀਆਂ ਸੀਗੀਆਂ, ਮੇਰਾ ਮੋਟਰਸਾਈਕਲ ਓਨਾ ਭੱਜਦਾ ਨਹੀਂ ਸੀ, ਮਤਲਬ ਮੈਂ 4-5 ਕਿਲੋਮੀਟਰ ਮਗਰ ਗਿਆ, ਹਾਂਜੀ, ਪਿੱਛਾ ਕੀਤਾ, ਪਰ ਉਦੋਂ ਤਾਂ ਦਿਲ ਟੁੱਟ ਗਿਆ ਜੀ।
ਪਿੱਛਾ ਪਿੱਛਾ ਕੇ
ਮੈਂ ਕਿਹਾ ਆਪਾਂ ਸਿੰਗਰਾਂ ਨੂੰ ਕਿਸੇ ਨੂੰ ਦੇਣਾ ਹੀ ਨਹੀਂ। ਗਾਣਾ ਬਹੁਤ ਲਿਖਿਆ ਪਿਆ ਜੀ, ਪਰ ਨਹੀਂ, ਜੀ ਨਹੀਂ ਕਰਦਾ ਜੀ।
ਬੜਾ ਬੜਾ ਕਹੇ ਜਿਹੜਾ ਗਾਇਕੀ ਦਾ ਨਿਰੀਖਣ ਦਾ ਜਿਹੜਾ ਸਾਡਾ ਖੇਤਰ ਆ ਨਾ, ਬਹੁਤ ਰੰਗੀਨ ਹੈ, ਪਰ ਇਹਦੇ ਇੱਕ ਛੁਪੇ ਹੋਏ ਪਹਿਲੂ ਵੀ ਨੇ।
ਜੀ ਜੀ ਜੀ
ਕਿਹੋ ਜਿਹੇ ਜਿਹੇ ਤੁਸੀਂ ਮਤਲਬ ਉਹ ਪਹਿਲੂ ਦੇਖੇ ਨੇ, ਤੁਸੀਂ ਕਹਿ ਰਹੇ ਹੋ ਵੀ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜੀ, ਕੋਈ ਸਾਰ ਨਹੀਂ ਲਈ, ਤੇ ਕਿਵੇਂ ਮਹਿਸੂਸ ਹੁੰਦਾ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਵੇਖ ਕੇ?
ਜੀ ਜੀ
ਕਿਉਂਕਿ ਬੰਦਾ ਗੀਤ ਲਿਖਦਾ ਮਨ ਨੂੰ ਕਿਵੇਂ ਹਾਲਾਤਾਂ ਚੋਂ ਗੁਜ਼ਰਦਾ, ਤਾਂ ਜਾ ਕੇ ਉਹ ਹਾਲਾਤ ਹੀ ਸ਼ਬਦਾਂ ਦਾ ਰੂਪ ਧਾਰਨ ਕਰਕੇ ਗੀਤ ਦੇ ਰੂਪ ਚ ਆਉਂਦੇ ਨੇ।
ਜੀ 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 ਬਿਲਕੁਲ।
ਤੇ ਤੁਹਾਡੀ ਜਿਹੜੀ ਜੀਵਿਕਾ ਚਲਾਉਣ ਖਾਤਰ ਫਿਰ ਤੁਸੀਂ ਕਿਵੇਂ ਚਲਾ ਰਹੇ ਹੋ?
ਦੇਖੋ ਜੀ, ਗੀਤਕਾਰੀ ਵਿੱਚ ਤਾਂ ਕਦੇ ਕਿਸੇ ਨੂੰ ਕੁਛ ਮਿਲਿਆ ਹੀ ਨਹੀਂ ਜੀ। ਗੀਤਕਾਰ ਵੈਸੇ ਜ਼ਿਆਦਾਤਰ 90 ਤੋਂ 95% ਗੀਤਕਾਰ ਇਹੋ ਜਿਹੇ ਨੇ ਜਿਹੜੇ ਦੁਨੀਆ ਤੇ ਛਾਏ ਹੋਏ ਨੇ, ਜਿਵੇਂ ਸਾਡੇ ਤੇਰੇ ਸਾਹਮਣੇ ਨਹੀਂ ਆਏ ਜੀ, ਨਾ ਸਿੰਗਰਾਂ ਦੇ ਆਏ ਨੇ ਨਾ ਸਾਡੇ ਆਏ ਨੇ। ਤੇ 90% ਮਤਲਬ ਗੀਤਕਾਰੀ ਦੇ ਵਿੱਚ ਕੁਛ ਵੀ ਨਹੀਂ ਹੈਗਾ ਜੀ, ਤਕਰੀਬਨ ਕੁਛ ਵੀ ਨਹੀਂ। ਸਿੰਗਰ ਫੇਮਸ ਹੋ ਜਾਂਦੇ ਨੇ, ਨਹੀਂ ਪੁੱਛਦੇ ਜੀ। ਚਲੋ ਪਰਮਾਤਮਾ ਦਾ ਸ਼ੁਕਰ ਹੈ ਜੀ, ਗੀਤਕਾਰੀ ਦੇ ਨਾਲ ਨਾਲ ਕੰਮਕਾਜ ਵਧੀਆ ਜੀ, ਸੈੱਟ ਆ। 12 ਆਰਟ ਗੈਲਰੀ ਬਿਜ਼ਨਸ ਆ ਜੀ ਮੇਰਾ ਮੰਡੀ ਅਹਿਮਦਗੜ੍ਹ ਦੇ ਵਿੱਚ, ਪ੍ਰਿੰਟਿੰਗ ਦਾ ਜੀ, ਉਹਦੇ ਸਹਾਰੇ ਰੋਟੀ ਪਾਣੀ ਚੱਲੀ ਜਾਂਦਾ ਜੀ।
ਓਕੇ। ਨਹੀਂ, ਮੈਂ ਵਧੀਆ ਗੱਲ ਇਹ ਕਿਉਂਕਿ ਤੁਸੀਂ ਇੱਕ ਬਹੁਤ ਵੱਡੀ ਗੱਲ ਕਹੀ ਹੈ ਵੀ ਗੀਤ ਦੇ ਜ਼ਰੀਏ ਇੱਕ ਗੀਤ ਨੂੰ ਜਨਮ ਦੇਣ ਵਾਲਾ ਜਿਹੜਾ ਰਚੇਤਾ ਗਾ ਉਹ ਪਿੱਛੇ ਰਹਿ ਜਾਂਦਾ, ਉਹਦੀ ਕੋਈ ਸਾਰ ਨਹੀਂ ਲੈਂਦਾ, ਤੇ ਜੋ ਗੀਤ ਗਾ ਕੇ ਜਾਂ ਗੀਤ ਬਣਾ ਕੇ ਕੰਪਨੀਆਂ ਜ਼ਰੂਰ ਕਾਮਯਾਬ ਹੋ ਜਾਂਦੀਆਂ ਨੇ, ਪਰ ਗੀਤਕਾਰਾਂ ਦੀ ਬਾਂਹ ਨਹੀਂ ਫੜੀ ਜਾਂਦੀ। ਇਹ ਇੱਕ ਬਹੁਤ ਵੱਡਾ ਦੁਖਦਾਈ ਪਹਿਲੂ ਗਾ ਔਰ ਤੁਸੀਂ ਇਸ ਚੀਜ਼ ਨੂੰ ਵੀ ਕਹਿ ਰਹੇ ਹੋ ਵੀ ਇਹ 90% ਇਸ ਤਰ੍ਹਾਂ ਦੇ ਹਾਲਾਤ ਗੀਤਕਾਰ।
ਜੀ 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 ਜੀ
ਜਿਹੜਾ ਤੁਹਾਡਾ ਇਹ ਗਾਇਕੀ ਗੀਤਕਾਰੀ ਦਾ ਖੇਤਰ ਆ, ਇਹਦੇ 'ਚ ਕਿਸੇ ਦੋਸਤ ਮਿੱਤਰ, ਕਿਸੇ ਸੱਜਣ ਨੇ ਜੋ ਤੁਹਾਡੀ ਬਾਂਹ ਫੜੀ ਹੋਵੇ, ਤੁਹਾਡੇ ਨਾਲ ਤੁਰਿਆ ਹੋਵੇ, ਤੁਹਾਨੂੰ ਸਾਥ ਦਿੱਤਾ ਹੋਵੇ ਜਾਂ ਹੱਲਾਸ਼ੇਰੀ ਦਿੱਤੀ ਹੋਵੇ, ਕਿਉਂਕਿ ਤੁਸੀਂ ਕਹਿ ਰਹੇ ਹੋ ਵੀ ਇਹ ਕੰਮ ਦੇ ਵਿੱਚ ਤੁਹਾਨੂੰ ਐਡਵਾਂਟੇਜ ਨਹੀਂ ਮਿਲ ਰਿਹਾ, ਘਰ ਫੂਕ ਤਮਾਸ਼ੇ ਵਾਲਾ ਕੰਮ ਹੈ, ਪਰ ਉਹਦੇ ਲਈ ਇੱਕ ਮੋਟੀਵੇਸ਼ਨ ਚਾਹੀਦੀ ਹੈ, ਮਨ ਮਾਰ ਕੇ ਕੰਮ ਕਰਨਾ ਪੈਂਦਾ।
ਜੀ ਜੀ ਬਿਲਕੁਲ ਜੀ। ਜੀ ਜੀ
ਕੋਈ ਇਹੋ ਜਿਹੇ ਸੱਜਣ ਬਾਰੇ, ਮਿੱਤਰ ਬਾਰੇ ਗੱਲ ਕਰਨੀ ਚਾਹੋਗੇ?
ਮੋਟੀਵੇਸ਼ਨ ਵਾਸਤੇ ਦਾ ਜੀ ਮੈਂ ਹਿੱਕ ਠੋਕ ਕੇ ਕਹਿਣਾ, ਯਾਰ ਦੋਸਤ ਆ ਮੇਰਾ ਇੱਕ ਬੋਪਾਰੇ ਲਗਜ਼ਰੀ ਕਾਰ ਵਾਲਾ ਜੀ, ਤੇ ਨਾਲ ਹੀ ਬੈਠੇ ਨੇ ਵੀਰ ਜੀ, ਇਹਨਾਂ ਨੇ ਬੜਾ ਸਾਥ ਦਿੱਤਾ ਜੀ। ਮਤਲਬ ਇਕੱਲਾ ਇਸ ਲਾਈਨ ਦੇ ਵਿੱਚ ਨਹੀਂ, ਹਰ ਪੱਖੋਂ ਹੀ, ਚਾਹੇ ਮੈਨੂੰ ਫਾਈਨੈਂਸ਼ੀਅਲ ਮਦਦ ਦੀ ਲੋੜ ਆ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ ਤਾਂ ਮੈਂ ਫੋਨ ਮਾਰ ਦਿੰਦਾ, ਅੱਧੀ ਰਾਤ ਨੂੰ ਮੇਰਾ ਵੀਰ ਆ ਜਾਂਦਾ ਜੀ।
ਬਹੁਤ ਚੰਗੀ ਗੱਲ ਹੈ, ਇੱਕ ਸੱਜਣ ਸੱਚਾ ਯਾਰ ਦੋਸਤ ਕਿਸੇ ਦੇ ਨਾਲ ਹੁੰਦਾ ਤਾਂ ਉਹਦੀ ਜ਼ਿੰਦਗੀ ਦਾ ਸਫ਼ਰ ਸੌਖਾ ਨਿਕਲ ਜਾਂਦਾ। ਇੱਕ ਮੇਰਾ ਆਖਰੀ ਸਵਾਲ ਆ, ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ ਆ ਤੇ ਕੀ ਤੁਸੀਂ ਆਪਣੇ ਦਰਸ਼ਕਾਂ ਨੂੰ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਜਿਹੜੇ ਤੁਸੀਂ ਗੀਤ ਲਿਖ ਰਹੇ ਨੇ ਉਹ ਵੀ ਇੱਕ ਕੁਦਰਤ ਨਾਲ ਜੁੜੇ ਹੋਏ ਲਿਖ ਰਹੇ ਨੇ, ਔਰ ਜੋ ਅੱਜ ਕੱਲ੍ਹ ਆਧੁਨਿਕ ਜੀਵਨ ਆ ਉਹ ਇੱਕ ਤੜਕ ਭੜਕ, ਇੱਕ ਭੱਜ ਨੱਠ ਦੀ ਜ਼ਿੰਦਗੀ ਹੈ, ਉਹਦੇ 'ਚ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਜੀ, ਚਲੋ ਇੱਕ ਨਾ ਜਿਵੇਂ ਕੁਦਰਤ ਦੀ ਆਫਤ ਆਈ ਹੋਈ ਆ ਤਾਂ ਮੇਰਾ ਅਫਾਕ ਮਲਿਕ ਜਿਹੜਾ ਵੀਰ ਆ ਨਾ, ਮੈਂ ਮੇਰੀ ਜ਼ਿੰਦਗੀ ਦੇ ਵਿੱਚ ਮੇਰਾ ਦਿਲ ਕਰਦਾ ਮੈਂ ਹੋਰ ਕਿਸੇ ਤੋਂ ਗਾਣਾ ਗਵਾਵਾਂ ਹੀ ਨਾ ਜੀ, ਇਹੀ ਗਾਵੇ, ਬਹੁਤ ਸੋਹਣਾ ਗਾਣਾ।
ਜੀ
ਤੇ ਵੀਰ ਦਾ ਪਰਿਵਾਰ ਵੀ ਬਹੁਤ ਸਾਊ ਆ, ਆਪ ਵੀ ਮਤਲਬ ਬਹੁਤ ਵਧੀਆ ਬੰਦਾ ਹਨਾ। ਜਿਸ ਹਿਸਾਬ ਨਾਲ ਪੰਜਾਬ ਪੁਲਿਸ ਦੇ ਵਿੱਚ ਮੈਂ ਇਹਨੂੰ ਕਿੰਨੀ ਵਾਰ ਕਿਹਾ ਤੂੰ ਪੰਜਾਬ ਪੁਲਿਸ ਦੇ ਵਿੱਚ ਆ, ਤਰਕ ਰੱਖਿਆ ਕਰ, ਪਰ ਬਹੁਤ ਨਾਈਸ ਇਨਸਾਨ, ਬਹੁਤ ਵਧੀਆ, ਉਹਦੀ ਪਿੱਠ ਸੁਣਦੀ ਆ, ਬਹੁਤ ਵਧੀਆ, ਪਰਿਵਾਰ ਵੀ ਬਹੁਤ ਸੋਹਣਾ ਵਾ ਹਨਾ। ਇਹਦੇ ਨਾਲ ਗੱਲ ਹੋਈ, ਮੈਂ ਕਿਹਾ ਯਾਰ, ਕਹਿੰਦਾ ਦਲਬਾਰੇ ਵੀ ਕੁਛ ਕੁਦਰਤ ਤੇ ਗਾਣਾ ਲਿਖ। ਮੈਂ ਕਿਹਾ ਲਿਖ ਦਿੰਦੇ ਆ। ਮੈਂ ਕਿਹਾ ਵੀ ਜਿਵੇਂ ਆ ਰਹੇ ਨੇ ਨਾ, ਇੱਕ ਤਾਂ ਆਪਣੇ ਤੇ ਆਫਤ ਆਈ ਹੋਈ ਆ, ਇੱਕ ਕੁਛ ਉਸ ਤਰ੍ਹਾਂ ਦੇ ਗਾਣੇ ਆ ਰਹੇ ਨੇ ਹਨਾ। ਤੇ ਮੈਂ ਕਿਹਾ ਵੀ ਆਪਾਂ ਗਾਣਾ ਕਰਦੇ ਆ, ਮਤਲਬ ਹੌਸਲਾ ਦੇਣਾ ਲੋਕਾਂ ਨੂੰ ਜਿਨ੍ਹਾਂ ਦੇ ਮਕਾਨ ਬਹਿ ਗਏ ਜਾਂ ਕੁਛ ਹੋਰ ਨਾ, ਹਾਂਜੀ, ਉਸ ਤਰ੍ਹਾਂ ਦੇ ਮੈਂ ਇੱਕ ਕੁਛ ਸ਼ਬਦ ਲਿਖੇ ਨੇ, ਜੇ ਤੁਸੀਂ ਕਹੋ ਤਾਂ ਜੀ।
ਜਿਸ ਤਰ੍ਹਾਂ ਹਾਲਾਤ ਹੈ। ਹਾਂ ਬਿਲਕੁਲ, ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ।
ਸ਼ਬਦ ਨੇ ਜੀ, ਕਹਿੰਦਾ
ਹਾਂਜੀ।
ਪਹਿਲਾਂ ਅਸੀਂ 84 ਝੱਲੀ ਹੜ੍ਹ ਆਏ ਵੀ ਡਰ ਲਾਂਗੇ, ਫਸਲਾਂ ਘਰ ਤੇ ਕੋਠੀਆਂ ਬਹਿ ਗਏ, ਫੇਰ ਤੋਂ ਉੱਚੇ ਕਰ ਲਾਂਗੇ। ਅਸੀਂ ਹਿੱਕ ਤੇ ਗੋਲੇ ਝੱਲਣ ਵਾਲਿਆਂ, ਪੁੱਛ ਲਿਓ ਕਦੇ ਤੋਪਾਂ ਨੂੰ। ਚੜ੍ਹਦੇ ਪਾਣੀ ਕੀ ਡੋਬਣਗੇ ਚੜ੍ਹਦੀ ਕਲਾ ਦਿਆਂ ਲੋਕਾਂ ਨੂੰ। ਚੜ੍ਹਦੇ ਪਾਣੀ ਕੀ ਡੋਬਣਗੇ ਚੜ੍ਹਦੀ ਕਲਾ ਦਿਆਂ ਲੋਕਾਂ ਨੂੰ।
ਵਾਹ ਜੀ ਵਾਹ, ਬਹੁਤ ਖੂਬ। ਚੜ੍ਹਦੇ ਪਾਣੀ ਕੀ ਡੋਬਣਗੇ ਚੜ੍ਹਦੀ ਕਲਾ ਵਾਲੇ ਲੋਕਾਂ ਨੂੰ। ਇਹ ਦਿਲਬਾਰਾ ਛਪਾਰ ਨੇ ਆਪਣੇ ਜੋ ਵਿਚਾਰ ਨੇ ਸਾਡੇ ਨਾਲ ਸਾਂਝੇ ਕੀਤੇ ਨੇ ਔਰ ਉਹਨਾਂ ਦੇ ਇੱਕ ਪਰਮ ਮਿੱਤਰ ਨੇ ਬੋਪਾਰਾਏ ਲਗਜ਼ਰੀ ਗੱਡੀ ਵਾਲੇ, ਅਸੀਂ ਉਹਨਾਂ ਤੋਂ ਵੀ ਦਿਲਬਾਰਾ ਛਪਾਰ ਦੇ ਬਾਰੇ ਚ ਜਾਣਨਾ ਚਾਹਾਂਗੇ ਵੀ ਕਿਸ ਤਰ੍ਹਾਂ ਦੀ ਵਿਅਕਤੀਤਵ ਤੇ ਸ਼ਖਸੀਅਤ ਦੇ ਮਾਲਕ ਨੇ, ਆਪਣੇ ਕੰਮ ਨੂੰ ਕਿਸ ਤਰ੍ਹਾਂ ਸਮਰਪਿਤ ਨੇ। ਜੀ ਬੋਪਾਰਾਏ ਸਾਹਿਬ।
ਸਤਿ ਸ਼੍ਰੀ ਅਕਾਲ ਜੀ। Awaz TV punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਜੀ ਬਹੁਤ ਵਧੀਆ ਇਨਸਾਨ ਨੇ ਤੇ ਬੜਾ ਘੈਂਟ ਲਿਖਦੇ ਨੇ। ਤੇ ਬਾਈ ਨੂੰ ਇੱਕ ਗੱਲ ਕਹੀ ਆ, ਬਾਈ ਤੈਨੂੰ ਕਿਤੇ ਵੀ ਲੋੜ ਪਵੇ, ਅੱਧੀ ਰਾਤ ਲੋੜ ਪਵੇ, ਤੇਰੇ ਨਾਲ ਖੜਾ। ਬਾਕੀ ਕਿਸੇ ਦੀ ਮਿਹਨਤ ਕਰਕੇ ਤੇ ਗਾਣਾ ਨਾ ਦੇਈਂ ਕਿਸੇ ਨੂੰ।
ਵਾਹ ਜੀ।
ਜੇ ਗਾਣਾ ਦੇਣਾ ਤਾਂ ਦੇਣਾ ਵੀ ਚੜ੍ਹਦੀ ਕਲਾ ਵਾਲੇ ਬੰਦੇ ਨੂੰ ਆ। ਬਾਕੀ ਸਫਾਕ ਬਾਈ ਬੜਾ ਘੈਂਟ ਬੰਦਾ, ਗਾਉਂਦਾ ਵੀ ਬਹੁਤ ਸੋਹਣਾ ਤੇ ਬਾਈ ਨੂੰ ਫੁੱਲ ਸਪੋਰਟ ਵੀ ਆ। ਤੇ ਬਾਈ ਬਾਕੀ ਗਾਣਾ ਕੁਦਰਤ ਦਾ ਜਿਹੜਾ ਰੰਗ ਆ 2 ਆ ਰਿਹਾ ਨਵਾਂ, ਤੇ ਤੁਸੀਂ ਉਹਨੂੰ ਬਾਕੀ ਬਹੁਤ ਸਾਰਾ ਪਿਆਰ ਦੇਣਾ। ਗੀਤ ਸੁਣ ਕੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਗਾਣਾ ਕਿਵੇਂ ਲੱਗਿਆ। ਬਾਕੀ ਬਾਈ ਦੇ ਨਾਲ ਖੜੇ ਆ। ਸਤਿ ਸ਼੍ਰੀ ਅਕਾਲ ਜੀ।
ਦਿਲਬਾਰਾ ਜੀ, ਆਖਰੀ ਸਵਾਲ ਆ, ਜੋ ਤੁਹਾਡਾ ਨਵਾਂ ਗੀਤ ਆ ਰਿਹਾ ਉਹਦੇ ਬਾਰੇ ਚ ਕੀ ਕਹਿਣਾ ਚਾਹੋਗੇ? ਤੇ ਇੱਕ ਸਾਡੇ ਦਰਸ਼ਕਾਂ ਲਈ ਕੋਈ ਖਾਸ ਮੈਸੇਜ, ਕਿਉਂਕਿ ਤੁਹਾਡੇ ਜਿਹੜੇ ਗੀਤ ਕੁਦਰਤ ਦੇ ਨਾਲ ਜੁੜੇ ਹੋਏ ਨੇ ਤੇ ਤਾਂ ਜੋ ਇਸ ਆਧੁਨਿਕਤਾ ਦੇ ਮਾਹੌਲ 'ਚ ਲੋਕਾਂ ਨੂੰ ਜੀਵਨ ਜਿਉਣ ਦੀ ਜਾਂਚ ਦੱਸੀ ਜਾ ਸਕੇ।
ਜੀ।
ਦਰਸ਼ਕ ਬਹੁਤ ਸਿਆਣੇ ਨੇ, ਪਰ ਫਿਰ ਵੀ ਆਪਾਂ ਜੇ ਤੁਸੀਂ ਉਹਨਾਂ ਨਾਲ ਕੁਛ ਆਪਣੇ ਵਿਚਾਰ ਸਾਂਝੇ ਕਰਨੇ ਚਾਹੋ।
ਦੇਖੋ, ਦਰਸ਼ਕਾਂ ਕਰਕੇ ਹੀ ਜੀ ਅੱਜ ਸਾਡੇ ਚਿਹਰੇ ਹਨਾ ਲੋਕਾਂ ਸਾਹਮਣੇ ਆ ਰਹੇ ਨੇ, ਜਾਂ ਤੁਹਾਡੇ ਵਰਗੇ ਵੀਰਾਂ ਦੇ ਪਿਆਰ ਕਰਕੇ ਹਨਾ। ਕੁਦਰਤ ਦੇ ਰੰਗਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਹੁਣ ਵੀ ਮਿਲ ਰਿਹਾ, ਉਮੀਦ ਆ ਮਿਲੂਗਾ ਵੀ। ਉਹਦੇ ਬਾਅਦ ਕੁਦਰਤ ਦੇ ਰੰਗ 2 ਵੀ ਲੈ ਕੇ ਆ ਰਹੇ ਹਾਂ ਅਸੀਂ। ਇਸ ਤਰ੍ਹਾਂ ਦੇ ਗੀਤ ਤਾਂ ਲੈ ਕੇ ਆ ਰਹੇ ਹਾਂ ਕਿਉਂਕਿ ਲੋਕ ਨਾ ਕੁਦਰਤ ਨੂੰ ਭੁੱਲਦੇ ਜਾਂਦੇ ਆ।
ਦੋਸਤੋ, ਇਹ ਸੀਗੇ ਗੀਤਕਾਰ ਦਿਲਬਾਰਾ ਛਪਾਰ। ਇਹਨਾਂ ਦੇ ਕੁਦਰਤ ਦੇ ਰੰਗ ਗੀਤ ਕਾਫੀ ਜ਼ਿਆਦਾ ਮਸ਼ਹੂਰ ਨੇ, ਕਾਫੀ ਪਾਪੂਲਰ ਆ, ਹਰ ਇੱਕ ਰੀਲ ਦੇ ਵਿੱਚ ਇਹ ਗੀਤ ਵੱਜਦਾ ਹੈਗਾ। ਉਮੀਦ ਕਰਦੇ ਹਾਂ ਜੋ ਇਹਨਾਂ ਨਾਲ ਅੱਜ ਗੱਲਬਾਤ ਕੀਤੀ ਆ ਤੁਹਾਨੂੰ ਪਸੰਦ ਆਵੇਗੀ ਔਰ ਤੁਸੀਂ ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੋਵੋਗੇ। ਔਰ ਇੱਕ ਜੋ ਵਿਡੰਬਨਾ ਹੈਗੀ, ਇੱਕ ਗੀਤਕਾਰ ਜੋ ਆਪਣੀ ਰੂਹ ਦੀ ਖੁਰਾਕ ਸ਼ਬਦਾਂ ਦੇ ਰੂਪ 'ਚ, ਗੀਤ ਦੇ ਰੂਪ 'ਚ ਦਰਸ਼ਕਾਂ ਸਾਹਮਣੇ ਲਿਆਉਂਦਾ ਹੈ, ਪਰ ਉਹਨਾਂ ਦੀ ਜਦੋਂ ਸਾਰ ਜਾਂ ਬਾਂਹ ਨਹੀਂ ਫੜੀ ਜਾਂਦੀ, ਇਹ ਇੱਕ ਵਿਡੰਬਨਾ ਸਾਡੇ ਸਮਾਜ ਦੀ ਆ। ਇਹਦੇ ਬਾਬਤ ਵੀ ਸੋਚਣ ਦੀ ਲੋੜ ਆ। ਦਲਵਿੰਦਰ ਸਿੰਘ ਰਸ਼ੀਦ, ਰਾਏਕੋਟ।